ਇਹ ਅੱਜ ਛੱਬੀ ਜਨਵਰੀ ਦੀ ਜਿਹੜੀ ਪਰੇਡ ਸੀ, ਦੋ ਹਜ਼ਾਰ ਵੀਹ ਦੇ ਅੰਦੋਲਨ ਵੇਲੇ ਚੱਲੀ ਸੀ, ਉਦੋਂ ਦੀ ਰੈਗੂਲਰ ਆਉਂਦੀ ਆ। ਇਹ ਅੱਜ ਕਿਸਾਨਾਂ ਦੀ ਟਰੈਕਟਰ ਪਰੇਡ ਆ, ਹਰੇਕ ਸ਼ਹਿਰ 'ਚ ਹੈ, ਹਰੇਕ ਤਹਿਸੀਲਾਂ 'ਚ ਹੈ। ਇਹਦਾ ਇੱਕ ਕਾਰਨ ਇਹ ਵੀ ਆ, ਕਿਸਾਨ ਦੁਖੀ ਆ ਕਿਉਂਕਿ ਦੋ ਹਜ਼ਾਰ ਪੱਚੀ ਜਿਹੜਾ ਬਿਜਲੀ ਬਿੱਲ ਲਿਆਉਣਾ ਚਾਹੁੰਦੇ ਨੇ, ਉਹ ਹਰੇਕ ਘਰ ਦੀ ਮੀਟਰ ਹਰੇਕ ਘਰ 'ਚ ਹੈ, ਹਰੇਕ ਘਰ ਦੀ ਪ੍ਰੋਬਲਮ ਆ। ਉਹ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਤੇ ਜਾਗਰੂਕ ਰੈਲੀ ਮੰਨ ਲਓ ਇਹਨੂੰ। ਤੇ ਦੂਸਰਾ ਦੋ ਹਜ਼ਾਰ ਪੱਚੀ ਬੀਜ ਬਿੱਲ ਜਿਹੜਾ ਲਿਆਉਣਾ ਚਾਹੁੰਦੇ ਨੇ, ਸਾਨੂੰ ਮੱਕੀ ਦਾ ਹੀ ਬੀਜ ਲੈਣਾ ਪੈਂਦਾ ਇਕੱਲਾ, ਮੁੱਲ ਪੈਂਤੀ ਸੌ ਦੀ ਥੈਲੀ ਦਿੰਦੇ ਨੇ, ਤਿੰਨ ਥੈਲੀਆਂ ਪੈਂਦੀਆਂ ਨੇ ਤੇ ਤੀਹ ਹਜ਼ਾਰ ਰੁਪਏ ਦਾ ਉੱਤੇ ਖਰਚਾ ਆ ਜਾਂਦਾ। ਕਿ ਕਿਸਾਨ ਜਾਊ ਕਿੱਧਰ ਨੂੰ, ਕਿਵੇਂ ਕਰੂ ਖੇਤੀ? ਜੇ ਕੱਲ੍ਹ ਨੂੰ ਇਹਨਾਂ ਦਾ ਆਲੂਆਂ ਦਾ ਬੀਜ ਵੀ ਸਾਨੂੰ ਖਰੀਦਣਾ ਪਿਆ ਤੇ ਬੀਜੇਗੇ ਕੌਣ ਤੇ ਲੋਕ ਕਿੱਥੋਂ ਖਾਣਗੇ? ਮੇਨ ਮੁਸ਼ਕਲਾਂ ਨਾਲ ਘਿਰਿਆ ਕਿਸਾਨ ਅੱਜ ਸੜਕਾਂ ਤੇ ਹੈ ਤੇ ਹਰੇਕ ਸ਼ਹਿਰ ਦੀ ਹਰੇਕ ਤਹਿਸੀਲ 'ਚ ਤੁਸੀਂ ਦੇਖੋਗੇ ਵੀ ਟਰੈਕਟਰ ਪਰੇਡ ਹੈ।
ਇਹ ਕਿੱਥੋਂ ਲੈ ਕੇ ਕਿੱਥੇ ਤੱਕ ਇਹ ਕੱਢਿਆ ਗਿਆ ਤੇ ਅੱਗੇ?
ਇਹ ਸਾਰੇ ਸ਼ਹਿਰ 'ਚ ਕੱਢ ਕੇ ਇੱਥੇ ਪੁਤਲਾ ਫੂਕਣਾ ਸੀ। ਸਰਕਾਰ ਦੀ ਮਾਰੂ ਸੋਚ ਤੇ ਮਾੜੀ ਨੀਤੀ ਦਾ ਅੱਜ ਪੁਤਲਾ ਫੂਕ ਕੇ ਜਾਵਾਂਗੇ, ਦਹਨ ਕਰਾਂਗੇ।
ਤੇ ਮੰਗਾਂ ਕੀ ਨੇ ਜਿਹੜੀਆਂ ਸਰਕਾਰ ਤੋਂ ਕੀਤੀ?
ਮੰਗਾਂ ਇਹੀ ਹੈ ਵੀ ਇੱਕ ਤਾਂ ਦੋ ਹਜ਼ਾਰ ਪੱਚੀ ਜਿਹੜਾ ਬਿਜਲੀ ਬਿੱਲ ਆ ਉਹ ਵਾਪਸ ਹੋਵੇ ਤੇ ਦੋ ਹਜ਼ਾਰ ਪੱਚੀ ਜਿਹੜਾ ਸੀਡ ਬਿੱਲ ਆ ਇਹ ਵੀ ਮਾਫ ਹੋਣਾ ਚਾਹੀਦਾ। ਬਾਕੀ ਐਮਐਸਪੀ ਦੀ ਮੰਗ ਆ, ਜਿਹਨੇ ਸਾਨੂੰ ਲਾਰਾ ਲਾ ਕੇ ਮੋੜਿਆ ਸੀ ਇਹਨਾਂ ਨੇ ਵੀ ਸਾਰੀਆਂ ਫਸਲਾਂ ਤੇ ਦਵਾਂਗੇ, ਭਰੋਸਾ ਦਿੱਤਾ ਸੀ ਅੰਦੋਲਨ ਵੇਲੇ, ਉਹ ਮੇਨ ਮੰਗਾਂ ਉਹੀ ਨੇ।
ਟਰੈਕਟਰ ਮਾਰਚ ਕੱਢਿਆ ਜਾ ਰਿਹਾ।
ਇਹ ਟਰੈਕਟਰ ਮਾਰਚ ਜੀ ਅਸੀਂ ਛੱਬੀ ਜਨਵਰੀ ਦੀ ਤਰਜ਼ ਤੇ, ਯਾਨੀ ਸਰਕਾਰਾਂ ਵੀ ਕੱਢਦੀਆਂ ਨੇ, ਕਿਸਾਨ ਵੀ ਕੱਢਦੇ ਨੇ, ਤੇ ਟਰੈਕਟਰ ਮਾਰਚ ਅਸੀਂ ਦਾਣਾ ਮੰਡੀ ਤੋਂ ਲੈ ਕੇ ਪੂਰੇ ਖੰਨੇ ਦੇ ਵਿੱਚ ਘੁਮਾਇਆ ਤੇ ਇੱਥੇ ਕਚਹਿਰੀਆਂ ਦੇ ਮੂਹਰੇ ਸਾਹਮਣੇ ਇਹਨਾਂ ਦਾ ਸਰਕਾਰ ਦਾ ਪੁਤਲਾ ਫੂਕ ਕੇ ਤੇ ਫਿਰ ਅੱਗੇ ਵਧਾਂਗੇ।
ਸਰਕਾਰ ਦੇ ਰਵੱਈਏ ਨੂੰ ਲੈ ਕੇ ਕੀ ਕਹੋਗੇ, ਜਿਹੜੇ ਕਿਸਾਨ ਲਗਾਤਾਰ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਹਾਲੇ ਤੱਕ ਮੰਗਾਂ ਪੂਰੀਆਂ ਨਹੀਂ ਹੋਈਆਂ?
ਸਰਕਾਰ ਦਾ ਰਵੱਈਆ ਬਹੁਤ ਮਾੜਾ ਜੀ ਕਿਸਾਨਾਂ ਪ੍ਰਤੀ, ਤੇ ਬਾਕੀ ਹੁਣ ਲਾ ਲਓ ਆਲੂਆਂ ਦਾ ਬਹੁਤ ਬੁਰਾ ਹਾਲ ਆ, ਆਲੂ ਕੁਛ ਮੀਂਹ ਨੇ ਰੱਬ ਨੇ ਮਾਰ ਪਾਤੀ ਤੇ ਕੁਛ ਸਾਨੂੰ ਸਰਕਾਰਾਂ ਮਾਰ ਪਈ ਜਾਂਦੀ ਆ।
ਸਮਰਥਨ ਆ ਜੀ, ਕੀ ਕਹੋਗੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ?
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜਿਹੜੇ ਸਾਡੀਆਂ ਅੱਜ ਸਰਕਾਰਾਂ ਨੇ, ਸਰਕਾਰਾਂ ਨੇ ਲੋਕ ਮਾਰੂ ਨੀਤੀਆਂ ਦੇ ਨਾਲ ਚੱਲਦੀਆਂ ਨੇ ਤੇ ਲੋਕਾਂ ਨੂੰ ਦਬਾ ਕੇ ਰੱਖਣਾ ਚਾਹੁੰਦੀਆਂ ਨੇ। ਜਿਹੜਾ ਕਿਸਾਨ ਹੈ, ਅੱਜ ਕਿਸਾਨ ਸਭ ਤੋਂ ਵੱਡੀ ਤਾਕਤ ਹੈ, ਪਰ ਉਹਨੂੰ ਤਾਕਤ ਆ ਜਿਹੜੀ ਉਹਦੀ ਉਹਦੀ ਤਾਕਤ ਖਤਮ ਕਰ ਰਹੀਆਂ ਨੇ ਸਰਕਾਰਾਂ ਨੇ। ਸਰਕਾਰਾਂ ਇਹਨਾਂ ਦੇ ਸਰਕਾਰਾਂ ਜਿਹੜੇ ਕਿਸਾਨਾਂ ਨੇ ਕਿਸਾਨਾਂ ਨੂੰ ਤਕੜਾ ਨਹੀਂ ਹੋਣ ਦਿੰਦੀਆਂ ਤੇ ਕਮਜ਼ੋਰ ਕਰ ਰਹੀਆਂ ਨੇ। ਕਿਉਂਕਿ ਇੱਕ ਹੁਣ ਅਸੀਂ ਇੱਥੇ ਬੈਠੇ ਹਾਂ, ਅਸੀਂ ਇਹਨਾਂ ਦਾ ਪਹਿਲਾਂ ਧੰਨਵਾਦ ਕਰਦੇ ਹਾਂ ਵੀ ਇੱਥੇ ਸਾਡੇ ਧਰਨੇ ਦੇ ਵਿੱਚ ਵੀ ਇਹਨਾਂ ਸ਼ਮੂਲੀਅਤ ਕਰੀ ਆ, ਜਿਹੜਾ ਅੱਜ ਇੱਕੀ ਬਾਈ ਦਿਨ ਹੋ ਗਏ ਸਾਨੂੰ ਧਰਨੇ ਤੇ ਬੈਠਿਆਂ ਨੂੰ, ਕਿਉਂਕਿ ਇਹਨੂੰ ਪੂਰਨ ਜ਼ਿਲ੍ਹਾ ਬਣਾਉਣਾ ਖੰਨੇ ਨੂੰ। ਤੇ ਨਾਲੇ ਅਸੀਂ ਇਹ ਜਿਹੜੀ ਕਚਹਿਰੀਆਂ ਜਾ ਰਹੀਆਂ ਨੇ ਆਪਣੇ ਗੈਬ ਦੀ ਪੁਲੀ ਕੋਲੇ, ਜਿੱਥੇ ਹੜ੍ਹ ਆਉਂਦੇ ਨੇ, ਇਹ ਸਾਰਿਆਂ ਨੂੰ ਪਤਾ ਹੈ। ਤੇ ਅਸੀਂ ਇਹਨਾਂ ਸਰਕਾਰਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਜਿਹੜਾ ਹੁਣ ਪਹਿਲਾਂ ਪ੍ਰਧਾਨ ਜੀ ਦੱਸ ਕੇ ਹਟੇ ਨੇ, ਐਮਐਸਪੀ ਦਾ ਇਹਨਾਂ ਨੇ ਵਾਅਦਾ ਕਰਿਆ ਸੀਗਾ ਤੇ ਉਹ ਕਿਸੇ ਨੂੰ ਨਹੀਂ ਦਿੱਤੀ। ਤੇ ਜਿਹੜਾ ਇਹ ਬਿੱਲ ਨੇ, ਮੀਟਰਾਂ ਨੇ, ਮੀਟਰ ਇਹਨਾਂ ਨੇ ਲਾ ਰਹੇ ਨੇ ਤੇ ਬਿੱਲ ਵੱਧ ਕਰ ਰਹੇ ਨੇ, ਉਹਦਾ ਵੀ ਅਸੀਂ ਵਿਰੋਧ ਕਰਦੇ ਹਾਂ।
ਸਾਰੀ ਗੱਲ ਆ। ਤੇ ਇੱਥੇ ਆਉਣ ਤੇ ਅਸੀਂ ਸਾਰੇ ਅ, ਜਿੰਨੇ ਸਾਥੀ ਆਏ ਨੇ ਟਰੈਕਟਰ ਮਾਰਚ ਕਰਕੇ, ਇਹਨਾਂ ਦਾ ਸਾਰਿਆਂ ਦਾ ਅਸੀਂ ਜੀ ਆਇਆਂ ਆਖਦੇ ਹਾਂ ਤੇ ਧੰਨਵਾਦ ਕਰਦੇ ਹਾਂ।
ਲੋਕ ਸੰਘਰਸ਼ ਕਮੇਟੀ ਖੰਨਾ ਦਾ ਸਕੱਤਰ ਜਗਦੇਵ ਸਿੰਘ ਤੇ ਲੋਕ ਸੰਘਰਸ਼ ਕਮੇਟੀ ਦੇ ਅੰਦਰ ਪੰਦਰਾਂ ਮਜ਼ਦੂਰ, ਕਿਸਾਨ, ਮੁਲਾਜ਼ਮ ਜਥੇਬੰਦੀਆਂ ਨੇ ਜਿਹੜੀਆਂ ਖੰਨੇ ਇਲਾਕੇ ਦੇ ਵਿੱਚ ਕੰਮ ਕਰਦੀਆਂ ਨੇ। ਅੱਜ ਜੋ ਕਿਸਾਨਾਂ ਦਾ ਟਰੈਕਟਰ ਮਾਰਚ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ, ਤੇ ਸਮੁੱਚੇ ਹਿੰਦੁਸਤਾਨ ਦੀਆਂ ਘੱਟੋ ਘੱਟ ਤਿੰਨ ਸਾਢੇ ਤਿੰਨ ਸੌ ਤੋਂ ਉੱਪਰ ਜਥੇਬੰਦੀਆਂ ਜਿਹੜੀਆਂ ਨੇ ਉਹ ਅੱਜ ਸਮੁੱਚੇ ਹਿੰਦੁਸਤਾਨ ਦੇ ਅੰਦਰ ਟਰੈਕਟਰ ਮਾਰਚ ਕਰ ਰਹੀਆਂ। ਉਹਨਾਂ ਦੇ ਨਾਲ ਹੀ ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਕਿਸਾਨਾਂ ਦੀਆਂ ਤੇ ਹੋਰ ਮਿਹਨਤਕਸ਼ ਲੋਕਾਂ ਦੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਸ਼ਾਮਲ ਹੋਈਆਂ ਨੇ। ਤੇ ਅੱਜ ਜਿਹੜੀਆਂ ਮੰਗਾਂ ਲੈ ਕੇ ਚੱਲੇ ਨੇ, ਉਹਨਾਂ ਮੰਗਾਂ ਦੇ ਵਿੱਚ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਤੇ ਸੀਡ ਬਿੱਲ ਦੋ ਹਜ਼ਾਰ ਪੱਚੀ ਤੇ ਨਾਲ ਹੀ ਜਿਹੜਾ ਆਪਣੇ ਇਹਨਾਂ ਵੱਲੋਂ ਮਨਰੇਗਾ ਸਕੀਮ ਜਿਹੜੀ ਹੈ ਉਸ ਨੂੰ ਬਹਾਲ ਕਰਨ ਦੀ ਗੱਲ ਹੈ, ਚਾਰ ਲੇਬਰ ਕੋਡ ਨੇ ਜਿਹੜੇ ਉਹ ਰੱਦ ਕਰਨ ਦੀ ਗੱਲ ਹੈ ਤੇ ਸਰਕਾਰੀ ਤੇ ਅਰਧ ਸਰਕਾਰੀ ਅਦਾਰਿਆਂ ਦੀਆਂ ਜ਼ਮੀਨਾਂ ਵੇਚਣ ਦੀ ਦਾ ਵਿਰੋਧ ਹੈ, ਠੇਕੇਦਾਰੀ ਸਿਸਟਮ ਦਾ ਵਿਰੋਧ ਹੈ, ਕਿਸਾਨਾਂ ਨੂੰ ਵੀ ਪੈਨਸ਼ਨ ਜਿਹੜੀ ਆ ਉਹ ਦਿੱਤੀ ਜਾਵੇ। ਤੇ ਜੇਕਰ ਸਾਡੇ ਐਮ ਐਲ ਏ, ਐਮ ਪੀ ਤਿੰਨ ਤਿੰਨ ਚਾਰ ਚਾਰ ਪੈਨਸ਼ਨਾਂ ਲੈ ਰਹੇ ਨੇ ਤਾਂ ਹਿੰਦੁਸਤਾਨ ਦਾ ਕਿਸਾਨ, ਮਜ਼ਦੂਰ ਤੇ ਮੁਲਾਜ਼ਮ ਜਿਹੜਾ ਇਸ ਦੀ ਰੀੜ੍ਹ ਦੀ ਹੱਡੀ ਹੈ, ਦਿਨ ਰਾਤ ਮਿਹਨਤ ਕਰਦਾ ਹੈ, ਉਸ ਨੂੰ ਪੈਨਸ਼ਨ ਕਿਉਂ ਨਹੀਂ ਬੁਢਾਪੇ ਦੇ ਵਿੱਚ ਮਿਲ ਰਹੀ? ਇਹ ਜ਼ਰੂਰੀ ਹੈ। ਸਾਡੀਆਂ ਸਰਕਾਰਾਂ ਮੁਲਾਜ਼ਮਾਂ ਦੀ ਦੋ ਹਜ਼ਾਰ ਚਾਰ ਤੋਂ ਬਾਅਦ ਪੈਨਸ਼ਨ ਜਿਹੜੀ ਆ ਉਹ ਬੰਦ ਕਰਨ ਜਾ ਰਹੀਆਂ ਨੇ ਤੇ ਐਂ ਜਿਹੜੀਆਂ ਇੱਕ ਬੁਢਾਪਾ ਪੈਨਸ਼ਨ ਹੈ ਉਸ ਤੇ ਕਾਟਾ ਮਾਰਿਆ ਜਾ ਰਿਹਾ ਤੇ ਇਸ ਦੇ ਤਹਿਤ ਹੀ ਸਰਕਾਰਾਂ ਵੱਲੋਂ ਜਿਹੜੀ ਆ ਟ੍ਰੇਡ ਯੂਨੀਅਨ ਹੱਕਾਂ ਦੇ ਉੱਪਰ ਛਾਪਾ ਤੇ ਆਹ ਅਸੀਂ ਦੇਖ ਰਹੇ ਹਾਂ ਕਿ ਛੱਬੀ ਜਨਵਰੀ ਨੂੰ ਲਖੀਮਪੁਰ ਖੀਰੀ ਦੇ ਅੰਦਰ ਜਿਹੜੇ ਆ ਕਿਸਾਨਾਂ ਦਾ ਕਤਲ ਕਰਕੇ ਉਹ ਜਿਹੜੇ ਆ ਦਰਿੰਦੇ ਨੇ, ਕਾਤਲ ਨੇ, ਦਣਦਣਾਉਂਦੇ ਫਿਰਦੇ ਨੇ, ਪਰ ਕਿਸਾਨ ਸੜਕਾਂ ਦੇ ਉੱਪਰ ਰੁਲ ਰਹੇ ਨੇ। ਇਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਨਹੀਂ ਸੁਣੀਆਂ ਜਾ ਰਹੀਆਂ। ਇਸ ਲਈ ਅੱਜ ਸਾਡਾ ਰੋਸ ਮਾਰਚ ਜਿਹੜਾ ਖੰਨੇ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਕਚਹਿਰੀਆਂ ਅੱਗੇ ਪਹੁੰਚਿਆ ਤੇ ਇਸ ਦਾ ਅਸੀਂ ਅਰਥੀ ਨੂੰ ਲਾਂਬੂ ਲਾ ਕੇ ਵਿਰੋਧ ਕਰਾਂਗੇ, ਅੱਗੇ ਤੋਂ ਹੋਰ ਸੰਘਰਸ਼ ਤੇਜ਼ ਕਰਾਂਗੇ। ਤੇ ਅਠਾਈ ਤਰੀਕ ਨੂੰ ਇੱਕ ਵੱਡੀ ਸਿੱਖਿਆ ਦਾ ਇੱਕ ਮੀਟਿੰਗ ਜਿਹੜੀ ਆ ਖੰਨੇ ਦੇ ਅੰਦਰ ਕਰ ਰਹੇ ਹਾਂ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਹੈ ਕਿ ਉਹ ਸੀਨੀਅਰ ਸਿਟੀਜ਼ਨ ਹੋਮ ਦੇ ਅੰਦਰ ਪਹੁੰਚ ਕੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ। ਧੰਨਵਾਦ।